ਸਤਿ ਸ੍ਰੀ ਅਕਾਲ। ਅੱਜ ਨਾ ਇੱਕ ਬੜੀ ਹੀ ਕਹਿ ਲਓ ਖੁਸ਼ੀ ਵਾਲੀ ਖਬਰ ਲੈ ਕੇ ਆਏ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ। ਦੱਸੋ ਫਿਰ, ਕੀ ਖਾਸ ਗੱਲ ਹੈ?
ਖਬਰ ਹੈ ਪੰਜਾਬ ਦੇ ਇੱਕ ਪਿੰਡ ਰਾਜਗੜ੍ਹ ਕੁੱਬੇ ਤੋਂ। ਇਹ ਮੌ- ਅ, ਤਹਿਸੀਲ ਮੌਰਮੰਡੀ, ਜ਼ਿਲ੍ਹਾ ਬਠਿੰਡਾ 'ਚ ਪੈਂਦਾ ਹੈ।
ਅੱਛਾ, ਰਾਜਗੜ੍ਹ ਕੁੱਬੇ, ਹਾਂਜੀ, ਉੱਥੋਂ ਕੀ ਖਬਰ ਆਈ ਹੈ?
ਉੱਥੋਂ ਦੇ ਦੋ ਨੌਜਵਾਨ ਨੇ, ਗੁਰਲੀਨ ਕੌਰ ਤੇ ਗੁਰਵਿੰਦਰ ਸਿੰਘ, ਤਾਈਕਵਾਂਡੋ ਖੇਡਦੇ ਨੇ।
ਅੱਛਾ, ਤਾਈਕਵਾਂਡੋ।
ਹੂੰ ਤੇ ਉਹਨਾਂ ਨੇ ਨਾ ਪਟਿਆਲਾ 'ਚ ਹੁਣੇ ਜੇ ਸੱਤਵਾਂ ਪੰਜਾਬ ਤਾਈਕਵਾਂਡੋ ਕੱਪ ਹੋਇਆ ਸੀ ਦੋ ਹਜ਼ਾਰ ਪੱਚੀ ਵਾਲਾ।
ਹਾਂਜੀ ਹਾਂਜੀ।
ਉੱਥੇ ਕਾਂਸੀ ਦੇ ਤਗਮੇ ਜਿੱਤੇ ਨੇ ਦੋਨਾਂ ਨੇ, ਬ੍ਰੌਂਜ਼ ਮੈਡਲਸ।
ਵਾਹ, ਬਹੁਤ ਵਧੀਆ। ਕਾਂਸੀ ਦੇ ਤਗਮੇ ਸਟੇਟ ਲੈਵਲ ਤੇ, ਇਹ ਤਾਂ ਆਪਣੇ ਆਪ 'ਚ ਵੱਡੀ ਗੱਲ ਹੈ।
ਹਾਂਜੀ, ਬਿਲਕੁਲ। ਪਰ ਇਸ ਤੋਂ ਵੀ ਮਤਲਬ ਵੱਡੀ ਗੱਲ ਇਹ ਹੈ ਕਿ ਇਸ ਜਿੱਤ ਨਾਲ ਉਹ ਨੈਸ਼ਨਲ ਚੈਂਪੀਅਨਸ਼ਿਪ ਵਾਸਤੇ ਵੀ ਕੁਆਲੀਫਾਈ ਕਰ ਗਏ ਨੇ।
ਓਹੋ, ਇਹ ਤਾਂ ਸੱਚੀ ਕਮਾਲ ਦੀ ਗੱਲ ਹੋ ਗਈ। ਪਿੰਡ ਦੇ ਬੱਚੇ ਸਟੇਟ ਜਿੱਤ ਕੇ ਹੁਣ ਨੈਸ਼ਨਲ ਖੇਡਣਗੇ, ਬਹੁਤ ਮਾਇਨੇ ਰੱਖਦੀ ਹੈ ਇਹ ਗੱਲ।
ਬਿਲਕੁਲ। ਤੇ ਸੋਚੋ ਇਹਦੇ ਪਿੱਛੇ ਕਿੰਨੀ ਮਿਹਨਤ ਹੋਊਗੀ, ਜਿਵੇਂ ਆਪਾਂ ਨੂੰ ਪਤਾ ਲੱਗਾ ਕਿੰਨੇ ਸਾਲਾਂ ਦੀ ਲਗਨ, ਅਨੁਸ਼ਾਸਨ।
ਹਾਂ ਬਿਲਕੁਲ। ਤਾਈਕਵਾਂਡੋ ਜਾਂ ਕੋਈ ਵੀ ਮਾਰਸ਼ਲ ਆਰਟ ਹੈ, ਇਹਦੇ 'ਚ ਸਿਰਫ ਜ਼ੋਰ ਨਹੀਂ, ਅ, ਦਿਮਾਗੀ ਸੰਤੁਲਨ, ਰੋਜ਼ ਦੀ ਪ੍ਰੈਕਟਿਸ, ਬਹੁਤ ਕੁਝ ਚਾਹੀਦਾ ਹੈ।
ਸਹੀ ਗੱਲ ਹੈ।
ਤੇ ਜਦੋਂ ਆਪਾਂ ਪਿੰਡਾਂ ਦੀ ਗੱਲ ਕਰਦੇ ਹਾਂ, ਉੱਥੇ ਕਈ ਵਾਰੀ ਮਤਲਬ ਉਹੋ ਜਿਹੀਆਂ ਸਹੂਲਤਾਂ ਜਾਂ ਕੋਚਿੰਗ ਨਹੀਂ ਹੁੰਦੀ ਜੋ ਸ਼ਹਿਰਾਂ 'ਚ ਮਿਲ ਜਾਂਦੀ ਹੈ।
ਹੂੰ ਜੀ। ਹਾਂਜੀ, ਇਹ ਵੀ ਇੱਕ ਪਹਿਲੂ ਹੈ।
ਤਾਂ ਇਹ ਉਹਨਾਂ ਬੱਚਿਆਂ ਦੀ ਆਪਣੀ ਲਗਨ ਤੇ ਉਹਨਾਂ ਦੇ ਕੋਚਾਂ ਦੀ ਮਿਹਨਤ ਨੂੰ ਹੋਰ ਵੀ, ਕੀ ਕਹਿੰਦੇ ਨੇ, ਉਭਾਰਦਾ ਹੈ।
ਹੂੰ ਬਿਲਕੁਲ। ਤੇ ਇਹ ਜਿੱਤ ਸਿਰਫ ਉਹਨਾਂ ਦੋਨਾਂ ਦੀ ਨਹੀਂ, ਮੈਨੂੰ ਲੱਗਦਾ ਪੂਰੇ ਪਿੰਡ ਲਈ, ਪੂਰੇ ਇਲਾਕੇ ਲਈ ਮਾਣ ਵਾਲੀ ਗੱਲ ਹੈ।
ਯਕੀਨਨ, ਇਹ ਇੱਕ ਤਰ੍ਹਾਂ ਦਾ ਸਬੂਤ ਹੈ ਕਿ ਹੁਨਰ ਕਿਤੇ ਵੀ ਹੋ ਸਕਦਾ ਹੈ, ਬਸ ਉਹਨੂੰ ਮੌਕਾ ਮਿਲਣਾ ਚਾਹੀਦਾ।
ਤੇ ਦੂਜਾ ਪਾਸਾ ਦੇਖੋ ਪ੍ਰੇਰਨਾ ਵਾਲਾ। ਹੁਣ ਉੱਥੋਂ ਦੇ ਹੋਰ ਬੱਚੇ, ਮੁੰਡੇ ਕੁੜੀਆਂ ਜਦੋਂ ਇਹਨਾਂ ਨੂੰ ਦੇਖਣਗੇ।
ਹਾਂ, ਉਹਨਾਂ ਨੂੰ ਵੀ ਹੌਸਲਾ ਮਿਲੇਗਾ। ਉਹਨਾਂ ਨੂੰ ਲੱਗੇਗਾ ਕਿ ਜੇ ਇਹ ਕਰ ਸਕਦੇ ਨੇ ਤਾਂ ਅਸੀਂ ਕਿਉਂ ਨਹੀਂ, ਖਾਸ ਕਰਕੇ ਖੇਡਾਂ ਵੱਲ ਰੁਚੀ ਰੱਖਣ ਵਾਲਿਆਂ ਲਈ।
ਹਾਂਜੀ, ਇਹ ਇੱਕ ਤਰ੍ਹਾਂ ਦੇ ਰੋਲ ਮਾਡਲ ਬਣ ਗਏ ਨੇ ਆਪਣੇ ਇਲਾਕੇ ਲਈ।
ਸਹੀ ਗੱਲ ਹੈ।
ਤਾਂ ਫਿਰ ਸੰਖੇਪ 'ਚ ਇਹੀ ਹੈ ਕਿ ਰਾਜਗੜ੍ਹ ਕੁੱਬੇ ਦੇ ਗੁਰਲੀਨ ਕੌਰ ਤੇ ਗੁਰਵਿੰਦਰ ਸਿੰਘ ਸੱਤਵੇਂ ਪੰਜਾਬ ਤਾਈਕਵਾਂਡੋ ਕੱਪ 'ਚ ਕਾਂਸੇ ਦੇ ਤਗਮੇ ਜਿੱਤ ਕੇ ਨੈਸ਼ਨਲ ਲਈ ਕੁਆਲੀਫਾਈ ਕਰ ਗਏ ਨੇ। ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ।
ਹਾਂਜੀ, ਸਾਡੇ ਵੱਲੋਂ ਵੀ ਬਹੁਤ ਮੁਬਾਰਕਾਂ। ਤੇ ਇਸ ਸਾਰੀ ਗੱਲਬਾਤ ਤੋਂ ਨਾ ਇੱਕ ਸੋਚ ਆਉਂਦੀ ਹੈ ਮਨ 'ਚ ਕਿ ਆਹ ਜਿਹੜੀਆਂ ਕਹਾਣੀਆਂ ਨੇ, ਇਹ ਸਾਨੂੰ ਯਾਦ ਕਰਾਉਂਦੀਆਂ ਨੇ ਕਿ ਸਾਡੇ ਆਸੇ-ਪਾਸੇ ਕਿੰਨਾ ਟੈਲੈਂਟ ਹੈ, ਹੈਨਾ?
ਹਾਂਜੀ, ਦੱਸੋ। ਹੂੰ ਬਿਲਕੁਲ।
ਤਾਂ ਸਵਾਲ ਇਹ ਬਣਦਾ ਹੈ ਕਿ ਆਪਾਂ ਸਮਾਜ ਦੇ ਤੌਰ ਤੇ ਜਾਂ ਸਰਕਾਰੀ ਪੱਧਰ ਤੇ ਹੋਰ ਕੀ ਕਰ ਸਕਦੇ ਹਾਂ ਤਾਂ ਕਿ ਇਹੋ ਜਿਹਾ ਹੁਨਰ ਹੋਰ ਲੱਭਿਆ ਜਾਵੇ, ਉਹਨਾਂ ਨੂੰ ਸਹੀ ਟ੍ਰੇਨਿੰਗ ਮਿਲੇ ਤੇ ਉਹ ਅੱਗੇ ਵਧ ਸਕਣ।
ਹੂੰ ਬਹੁਤ ਵਧੀਆ ਨੁਕਤਾ ਉਠਾਇਆ। ਇਹ ਸੋਚਣ ਵਾਲੀ ਗੱਲ ਹੈ ਕਿ ਕਿਵੇਂ ਅਸੀਂ ਇਸ ਪ੍ਰਤਿਭਾ ਨੂੰ ਹੋਰ ਨਿਖਾਰ ਸਕਦੇ ਹਾਂ।
ਹਾਂਜੀ।
ਚਲੋ, ਇਸੇ ਚੰਗੀ ਸੋਚ ਨਾਲ ਤੇ ਇਹਨਾਂ ਬੱਚਿਆਂ ਦੀ ਕਾਮਯਾਬੀ ਤੋਂ ਪ੍ਰੇਰਣਾ ਲੈਂਦੇ ਹੋਏ ਅੱਜ ਦੀ ਗੱਲ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਉਹੀ ਸੁਨੇਹਾ ਦੁਹਰਾਉਂਦੇ ਹਾਂ, ਸੁਪਨੇ ਵੱਡੇ ਦੇਖੋ, ਮਿਹਨਤ ਕਰੋ ਤੇ ਆਪਣਾ, ਆਪਣੇ ਇਲਾਕੇ ਦਾ ਨਾਂ ਰੌਸ਼ਨ ਕਰੋ।